ਚੱਲ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਹੈਪੀ, ਮਾਲਵਾ ਸੋਲਰ ਸਿਸਟਮ ਬਠਿੰਡਾ ਤੋਂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਛਾਪਿਆਂ ਵਾਲੀ, ਜਿਹੜਾ ਮਾਨਸਾ ਜ਼ਿਲ੍ਹੇ ਦਾ ਪਿੰਡ ਆ। ਇੱਥੇ ਜਿਹੜਾ ਵਾਟਰ ਲੈਵਲ ਆ 25-27 ਫੁੱਟ ਤੇ ਵਾਟਰ ਲੈਵਲ ਆ। ਇੱਥੇ ਆਪਾਂ 15 ਪਲੇਟਾਂ ਲਾ ਕੇ 590 ਵਾਟ ਦੀਆਂ ਸੋਲਰ ਲਾਇਆ ਜੀ, 7.5 HP ਦਾ। ਪੂਰਾ ਫੁੱਲ ਕਾਮਯਾਬ ਆ, ਪਰਫਾਰਮੈਂਸ ਵੀ ਬਹੁਤ ਵਧੀਆ। ਜਿਹੜਾ ਆਪਾਂ ਸਟਰਕਚਰ ਲਾਇਆ ਇੱਥੇ, ਹੌਟ ਡਿਪ ਲਾਇਆ, ਚਾਰ ਸਪੋਰਟਾਂ ਲੱਗੀਆਂ ਹੋਈਆਂ। ਜਿਹੜਾ ਕੰਟਰੋਲਰ ਲਾਇਆ ਉਹ ਇੱਥੇ ਆਪਾਂ ਮਾਲਵਾ ਸੋਲਰ ਦਾ ਖੁਦ ਦਾ ਤਿਆਰ ਕੀਤਾ ਹੋਇਆ। ਬਾਕੀ ਤੁਹਾਨੂੰ ਮੋਟਰ ਦੀ ਪਰਫਾਰਮੈਂਸ ਦਿਖਾਉਣੇ ਆ ਚਲਾ ਕੇ। ਬਾਈ ਜੀ, ਚਲਾ ਕੇ ਦਿਖਾਇਓ ਇੱਕ ਵਾਰ। ਜਿਹੜਾ ਪਾਣੀ ਆ ਉਹ 4 ਇੰਚੀ ਫੁੱਲ ਪ੍ਰੈਸ਼ਰ ਦਾ ਪਾਣੀ ਬਣਿਆ। ਬਾਈ ਜੀ, ਪਾਣੀ ਵੀ ਚੈੱਕ ਕਰਾ ਦਿਓ ਮਾੜਾ ਜਿਹਾ। ਠੀਕ ਹੈ, ਆਪਾਂ ਹੁਣ ਮੋਟਰ ਚਲਾ ਕੇ ਦਿਖਾਉਣੇ ਆ। ਲਓ ਜੀ, ਜਿਹੜਾ ਪਾਣੀ ਹੈ 4 ਇੰਚੀ ਪ੍ਰੈਸ਼ਰ ਦਾ ਪਾਣੀ ਬਣਿਆਗਾ। ਬਾਕੀ ਤੁਹਾਡੇ ਸਾਹਮਣੇ ਆ। ਤੇ ਜਿਹੜੀ ਬੱਦਲਵਾਈ ਵੀ ਇਸ ਵਕਤ ਆ ਜਿਹੜੀ ਫੁੱਲ ਆ। ਠੀਕ ਹੈ ਜੀ, ਚੈੱਕ ਕਰੋ, 4 ਇੰਚੀ ਫੁੱਲ ਪ੍ਰੈਸ਼ਰ ਦਾ ਪਾਣੀ ਆ। ਠੀਕ ਹੈ ਜੀ, ਜਿਹੜਾ ਇੱਥੇ ਪੈਨਲ ਲੱਗਿਆ ਉਹ 590 ਵਾਟ ਦਾ ਮੋਨੋ ਬਾਈਫੇਸ਼ੀਅਲ ਗੌਤਮ ਕੰਪਨੀ ਦਾ ਲੱਗਿਆ ਜੀ। ਠੀਕ ਹੈ ਜੀ, ਹੌਟ ਡਿਪ ਸਟਰਕਚਰ ਲੱਗਿਆ ਹੋਇਆ, ਜਿਹਨੂੰ ਜਰ ਨਹੀਂ ਪੈਂਦੀ ਲਾਈਫ ਟਾਈਮ। ਦੋ ਆਪਾਂ ਇੱਥੇ ਸਟੈਂਡ ਲਾਏ ਆ, 15 ਪੈਨਲ ਲਾਏ ਆ। ਤੇ ਜਿਹੜਾ ਡਰਾਈਵ ਆ ਜਿਹੜੀ ਜੀ, ਠੀਕ ਆ, ਉਹ ਆਪਾਂ ਖੁਦ ਆਪਣੀ ਮਾਲਵਾ ਸੋਲਰ ਦੀ ਲਾਈ ਹੋਈ ਆ। ਨੇੜੇ ਹੋ ਕੇ ਵੀ ਪੈਰਾਮੀਟਰ ਵੀ ਦਿਖਾ ਦਾਂਦੇ। ਠੀਕ ਹੈ ਜੀ, ਇੱਥੇ ਬਾਈਆਂ ਨੇ ਰਾਤ ਪਾਣੀ ਲਾਤਾ, ਠੀਕ ਆ, ਨਹੀਂ ਤਾਂ ਤੁਹਾਨੂੰ ਦਿਖਾਉਂਦੇ। ਤੇ ਬਾਈ ਨਾਲ ਤੁਹਾਡੀ ਮੈਂ ਗੱਲ ਵੀ ਕਰਾਉਣਾ ਤੇ ਆਪਾਂ ਰਿਵਿਊ ਵੀ ਲੈਂਦੇ ਆ ਬਾਈ ਤੋਂ। 4 ਇੰਚ ਫੁੱਲ ਪ੍ਰੈਸ਼ਰ ਦਾ ਪਾਣੀ ਬਣਿਆ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਬਾਈ ਜੀ, ਕਿਹੜੀ ਫਰਮ ਤੋਂ ਲਾਈ ਹੈ ਇਹ ਆਪਾਂ?
ਇਹ ਸੋਲਰ ਮਾਲਵਾ ਸੋਲਰ ਤੋਂ ਆਈ ਜੀ।
ਬਠਿੰਡੇ ਵਾਲੇ ਤੋਂ।
ਬਠਿੰਡੇ ਵਾਲਾ ਤੋਂ ਜੀ।
ਕਿਵੇਂ ਲੱਗਿਆ ਬਾਈ ਜੀ, ਪਰਫਾਰਮੈਂਸ ਕਿਵੇਂ ਲੱਗੀ ਤੇ ਪਾਣੀ ਦਾ ਕਿਵੇਂ ਆ?
ਬਹੁਤ ਵਧੀਆ ਜੀ, ਬਹੁਤ ਵਧੀਆ ਪਾਣੀ, ਫੁੱਲ ਪਾਣੀ ਹੈ ਜੀ, ਕੋਈ ਦਿੱਕਤ ਨਹੀਂ ਹੈ, ਪੂਰਾ ਪੂਰਾ ਪ੍ਰੈਸ਼ਰ ਦਾ ਪਾਣੀ ਹੈ ਬਦਲਾ ਜੀ।
ਠੀਕ, ਤੇ ਹਾਂ, ਕਿਵੇਂ ਸਰਵਿਸ ਕਿਵੇਂ ਰਹੀ ਬਾਈ ਜੀ?
ਸਰਵਿਸ ਬਹੁਤ ਵਧੀਆ ਜੀ ਇਹਦੀ।
ਠੀਕ ਆ ਬਾਈ ਜੀ, ਜੇ ਅੱਗੇ ਤੋਂ ਤੁਹਾਨੂੰ ਕੋਈ ਪੁੱਛੇ ਬਾਈ ਜੀ ਤੇ ਜਾਂ ਥੋੜਾ ਅਸੀਂ ਮੋਬਾਈਲ ਨੰਬਰ ਚਾਹਾਂਗੇ, ਤੁਸੀਂ ਵੀਡੀਓ ਦੇ ਵਿੱਚ ਮੋਬਾਈਲ ਨੰਬਰ ਬੋਲੋ, ਕਿਉਂਕਿ ਆਂਢ ਗੁਆਂਢ ਵਾਲਾ ਫਿਰ ਤੁਹਾਨੂੰ ਦੇਖ ਕੇ ਆਊਗਾ ਬਾਈ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਈ ਜੀ, ਮੋਬਾਈਲ ਨੰਬਰ ਬੋਲ ਦਿਓ ਆਪਦਾ।
98769 ਜੀ।
ਠੀਕ ਹੈ ਜੀ।
61160 ਜੀ।
98100 98769 61168।
98769। 61160।
ਬਾਈ ਜੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬਾਈ ਨਾਲ ਕੰਟੈਕਟ ਵੀ ਕਰ ਸਕਦੇ ਹੋ।
ਹਾਂਜੀ ਹਾਂਜੀ।
ਬਾਕੀ ਅਸੀਂ ਤੁਹਾਨੂੰ ਆਪਦੇ ਨੰਬਰ ਦੇਵਾਂਗੇ, ਤੁਸੀਂ ਉਹ ਨੰਬਰਾਂ ਤੇ ਤੁਸੀਂ ਬੁਕਿੰਗ ਕਰਾ ਸਕਦੇ ਹੋ। ਪਾਣੀ ਦੀ ਪਰਫਾਰਮੈਂਸ ਤੁਹਾਨੂੰ ਦੁਬਾਰੇ ਦਿਖਾ ਦਿੰਦੇ ਹਾਂ ਬਾਈ ਜੀ। 4 ਇੰਚ ਫੁੱਲ ਪ੍ਰੈਸ਼ਰ ਦਾ ਪਾਣੀ ਆ।